ਜੋਗਿੰਦਰ ਕੁਮਾਰ ਮੇਰਾ ਨਾਂ ਹੈ ਜੀ। ਮੈਂ ਮਲਹੋਤਰਾ ਕਲੋਨੀ 'ਚ ਰਹਿੰਦਾ ਜੀ। ਗੌਰਮੈਂਟ ਸਰਵਿਸ ਤੋਂ ਰਿਟਾਇਰ ਹੋਇਆ ਹਾਂ ਜੀ। ਤਾਂ ਸਾਨੂੰ ਬੜੀ ਮੁਸ਼ਕਿਲ ਹੁੰਦੀ ਸੀ ਹਸਪੀਟਲ ਜਾਣਾ, ਉੱਥੇ ਬੜਾ ਰਸ਼ ਹੋਣਾ, ਲਾਈਨਾਂ 'ਚ ਖੜ੍ਹਨਾ। ਜਦੋਂ ਦੀ ਇਹ ਕਲੀਨਿਕ ਖੁੱਲ੍ਹਿਆ ਹੈ, ਸਾਰੇ ਕਲੋਨੀ ਵਾਲਿਆਂ ਨੂੰ ਆਰਾਮ ਹੋ ਗਿਆ। ਦਵਾਈ ਮਿਲ ਜਾਂਦੀ ਹੈ, ਡਾਕਟਰ ਸਾਹਿਬ ਕੋਆਪਰੇਟ ਕਰਦੇ ਹੈ, ਹਰ ਇੱਕ ਧਿਆਨ ਨਾਲ ਸੁਣਦੇ ਹੈ ਜੀ। ਕਿਉਂਕਿ ਉਹ ਅਸੀਂ ਬਜ਼ੁਰਗ ਆਦਮੀ ਹਾਂ, ਦੂਰ ਜਾ ਨਹੀਂ ਸਕਦੇ, ਟੁਰ ਵੀ ਨਹੀਂ ਸਕਦੇ। ਇਸ ਕਰਕੇ ਇਹ ਸਾਡਾ ਬਜ਼ੁਰਗਾਂ ਦਾ ਵੀ ਖਿਆਲ ਰੱਖਦੇ ਹਨ। ਆਰਾਮ ਨਾਲ ਸੁਣਿਆ ਜਾਂਦਾ, ਦਵਾਈ ਮਿਲਦੀ ਹੈ।
ਦਵਾਈ ਜਦੋਂ ਮਰਜ਼ੀ ਆਓ, ਮਿਲ ਜਾਂਦੀ ਹੈ ਜੀ। ਪਰਚੀ ਰਜਿਸਟਰਡ ਕਰਾਉਣੀ ਪੈਂਦੀ ਹੈ। ਬਾਕੀ ਸਟਾਫ ਬਹੁਤ ਅੱਛਾ, ਡਾਕਟਰ ਸਾਹਿਬ ਅੱਛੇ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਹੈ ਜੀ। ਬਾਹਰ ਇੱਥੇ ਕੋਈ ਪੈਸੇ ਨਹੀਂ ਲੱਗਦੇ ਜੀ, ਕੁਛ ਨਹੀਂ ਲੱਗਦਾ ਹੈਗਾ, ਫਰੀ ਹੈ। ਬਿਹੇਵੀਅਰ ਅੱਛਾ ਸਾਰਿਆਂ ਦਾ ਜੀ। ਆਉਂਦੇ ਆ, ਪਰਚੀ ਦੇਖਦੇ ਆ, ਸਭ ਠੀਕ ਹੈ ਜੀ। ਕੋਈ ਐ ਨਹੀਂ ਆਣਾ ਕਿ ਘੰਟੇ ਬਾਅਦ ਆਇਓ ਜੀ, ਨਹੀਂ, ਉਸੇ ਵੇਲੇ ਦੋ ਮਿੰਟ 'ਚ ਕੰਮ ਹੋ ਜਾਂਦਾ। ਇੱਥੇ ਫਰੀ ਕੰਮ ਹੈ, ਕੋਈ ਦਵਾਈ ਦੇ ਪੈਸੇ ਨਹੀਂ ਹੈਗੇ, ਕੁਛ ਨਹੀਂ ਹੈ। ਬੈਠਣੇ ਵਾਸਤੇ ਵੀ ਵਧੀਆ ਜੀ, ਸਾਫ ਸਫਾਈ ਹੈ, ਪੱਖੇ ਲੱਗੇ ਹੋਏ ਆ, ਏਸੀ ਲੱਗੇ ਹੋਏ ਆ ਜੀ। ਗਰਮੀਆਂ 'ਚ ਆਉਣਾ ਜਾਣਾ ਔਖਾ, ਉਰੇ ਆ ਕੇ ਮੈਨੂੰ ਕੋਈ ਡਿਫੀਕਲਟੀ ਨਹੀਂ ਹੈ ਕਿਸੇ ਚੀਜ਼ ਦੀ। ਬਾਕੀ ਡਾਕਟਰ ਸਾਹਿਬ ਵੀ ਇਹ ਬੈਠੇ ਆ ਜੀ, ਬਹੁਤ ਅੱਛੇ ਇਨਸਾਨ ਹੈ, ਗੱਲ ਸੁਣਦੇ ਆ ਸਾਰਿਆਂ ਦੀ। ਮੈਂ ਸੀ ਐਮ ਸਾਹਿਬ ਦਾ ਧੰਨਵਾਦ ਕਰਦਾ।
ਇਹ ਜਿਹੜੀ ਸੀ ਐਮ ਸਾਹਿਬ ਨੇ ਇਹ ਕਲੀਨਿਕ ਖੋਲ੍ਹਿਆ ਹੈ, ਇਹ ਲੋਕਾਂ ਨੂੰ ਆਰਾਮ ਮਿਲਿਆ ਹੈ। ਉਹਨਾਂ ਨੇ ਇੱਕ ਬੜਾ ਚੰਗਾ ਕੰਮ ਕੀਤਾ ਹੈ ਖੋਲ੍ਹ ਕੇ।